ਆਪਾਂ ਜਿਹੜਾ ਵਾ ਇਹ ਪੰਜਾਬ ਦਾ ਏਰੀਆ ਜਿਹੜਾ ਪਹਾੜੀ ਦੇ ਵਿੱਚ ਆਪਾਂ ਜਿਹੜਾ ਘੁੰਮ ਰਹੇ ਆ, ਜਾ ਰਹੇ ਆ, ਤੁਹਾਨੂੰ ਮੈਂ ਦਿਖਾ ਰਿਹਾ ਆਪਣੇ ਬਲੌਗ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਪਾਂ ਪਹਾੜਾਂ ਦੇ ਵਿੱਚ ਜਾ ਰਹੇ ਆ। ਇਹ ਆਪਣੇ ਪੰਜਾਬ ਦਾ ਪਹਾੜੀ ਏਰੀਆ ਸ਼ੁਰੂ ਹੋ ਗਿਆ ਹੈ। ਆਪਾਂ ਦਰਸ਼ਨ ਦੀਦਾਰੇ ਵਾਸਤੇ ਜਾ ਰਹੇ ਹਾਂ। ਤੁਹਾਨੂੰ ਅਲੱਗ-ਅਲੱਗ ਪੜਾਵਾਂ ਦੇ ਉੱਤੇ ਵਲੌਗ ਦੇ ਵਿੱਚ ਜਿਹੜੇ ਪੜਾਅ ਆ, ਤੁਹਾਨੂੰ ਮੈਂ ਦਰਸ਼ਨ ਕਰਵਾਵਾਂਗਾ ਉਹਨਾਂ ਦਾ।
ਵੱਡੀ ਮੋਟੀ ਆ ਰਹੀ ਆ।
ਹਾਂਜੀ, ਆਪਾਂ ਬਾਬਾ ਵਡਭਾਗ ਸਿੰਘ ਦੇ ਗੁਰਦੁਆਰਾ ਸਾਹਿਬ ਬਸ ਪਹੁੰਚ ਰਹੇ ਹਾਂ ਜੀ। ਆ ਪਹਾੜੀ ਆਪਾਂ ਦੇਖ ਰਹੇ ਹੋ ਤੁਸੀਂ ਮੇਰੇ ਵੀਡੀਓ ਦੇ ਵਿੱਚ। ਇਹ ਜਾ ਰਹੀ ਆ ਜੀ ਸਿੱਧੀ ਬਾਬਾ ਵਡਭਾਗ ਸਿੰਘ ਦੇ ਗੁਰਦੁਆਰਾ ਸਾਹਿਬ ਨੂੰ। ਆਪਾਂ ਪਹਿਲਾਂ ਜਾਣਾ ਹੈ ਧੌਲੀ ਧਾਰ, ਜਿੱਥੇ ਧੂਣਾ ਹੁੰਦਾ ਹੈ।
ਲੋਕ ਕਰਦੇ ਆ, ਧਰ ਤੋਂ ਇਸ਼ਨਾਨ ਕਰਦੇ ਆ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪਾਂ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਧੌਲੀ ਧਾਰ, ਜਿੱਥੇ ਆਪਾਂ ਇਸ਼ਨਾਨ ਕਰਦੇ ਆ, ਉਹਨੂੰ ਚਰਨ ਗੰਗਾ ਵੀ ਕਿਹਾ ਜਾਂਦਾ। ਆਪਾਂ ਉੱਥੇ ਪਹੁੰਚ ਚੁੱਕੇ ਆ ਜੀ। ਇਹ ਆਪਾਂ ਇੱਧਰ ਨੂੰ ਟਰਨ ਲੈ ਲਈ ਆ। ਗੱਡੀਆਂ ਅੱਜ ਪੂਰਨਮਾਸ਼ੀ ਦਾ ਕਰਕੇ ਸੰਗਤ ਆਈ ਹੋਈ ਹੈ ਮੱਥਾ ਟੇਕਣ ਵਾਸਤੇ ਇੱਥੇ। ਵਡਭਾਗ ਸਿੰਘ ਜੀ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਇੱਧਰ ਆ। ਆਪਾਂ ਧੌਲੀ ਧਾਰ ਨੂੰ ਜਾਣਾ ਪਹਿਲਾਂ। ਕਿੱਧਰ ਜਾਣਾ? ਉੱਧਰ ਜਾਣਾ ਪਹਿਲਾਂ। ਕਿੱਧਰ ਜਾਣਾ? ਧੌਲੀ ਧਾਰ ਇੱਧਰ ਹੀ ਆ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਉੱਪਰ ਤੇ ਰਸਤਾ ਜਿਹੜਾ ਆ ਰਿਹਾ ਥੱਲੇ ਨੂੰ, ਤੇ ਆਪਣੀ ਗੱਡੀ ਪਾਰਕਿੰਗ। ਆਪਾਂ ਜਿਹੜਾ ਧੌਲੀ ਧਾਰ ਜਿਹੜਾ ਪਹੁੰਚ ਚੁੱਕੇ ਆ ਜੀ। ਸੰਗਤ ਦੇਖ ਸਕਦੇ ਹੋ ਤੁਸੀਂ ਪੁੰਨਿਆ ਤੇ ਜਿਹੜੀ ਆਂਦੀ ਹੈ ਇੱਥੇ ਮੱਥਾ ਟੇਕਣ ਵਾਸਤੇ। ਤੁਸੀਂ ਸੰਗਤ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਸਾਹਮਣੇ ਜਿਹੜੀ ਆ ਧੌਲੀ ਧਾਰ ਜਿਹੜੇ ਇਸ਼ਨਾਨ ਕਰ ਰਹੀ ਆ ਸੰਗਤ।
ਇੱਧਰ ਵੀਰ ਨਾਹਰ ਸਿੰਘ ਜੀ ਕਾ ਹਵਨ ਆ, ਵੀਰ ਨਾਹਰ ਸਿੰਘ ਜੀ ਦਾ ਹਵਨ ਕੁੰਡ। ਇਹ ਸਾਡੀ ਸੰਗਤ ਜਿਹੜੀ ਦੇਖੋ ਮੇਰੇ ਨਾਲ ਆਈ ਫੈਮਿਲੀ ਮੇਰੀ, ਮੱਥਾ ਟੇਕਣ ਜਾ ਰਹੇ ਆ ਆਪਾਂ। ਆਜੋ।
ਲਕਸ਼ਮੀ ਬਾਬਾ ਜੀ ਘਰ ਪਰਿਵਾਰ।
ਦੋਸਤੋ, ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਗੁਰਦੁਆਰੇ ਦੀ ਜਿਹੜੀ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਡੇਰਾ ਸਾਹਿਬ ਆਪਣੇ ਸਾਹਮਣੇ ਦੇਖ ਰਹੇ ਹੋ ਤੁਸੀਂ। ਆਪਣੇ ਨਾਲ ਆਪਣੀ ਜਿਹੜੀ ਫੈਮਿਲੀ ਆ, ਆ ਚੁੱਕੀ ਆ ਹੁਣ ਗੁਰਦੁਆਰਾ ਸਾਹਿਬ ਡੇਰਾ ਸਾਹਿਬ ਤੇ ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਆਪਾਂ ਜਾ ਰਹੇ ਹਾਂ ਜੀ ਦਰਸ਼ਨ ਕਰਨ ਵਾਸਤੇ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਆਪਾਂ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ। ਤੇ ਆਪਣਾ ਰਸਤਾ ਇੱਧਰ ਜਾਣ ਦਾ। ਬੇਰੀ ਸਾਹਿਬ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਜੀ। ਜਦੋਂ ਮੇਲਾ ਹੁੰਦਾ ਜੀ ਹੋਲੇ ਮਹੱਲੇ ਦਾ, ਉਦੋਂ ਇੱਥੇ ਪੰਜੇ ਦਾ ਪ੍ਰਸ਼ਾਦ ਮਿਲਦਾ ਆਪਣੇ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ, ਡੇਰਾ ਸਾਹਿਬ। ਇਹ ਆਪਣੀ ਸਮਾਧ ਤੁਸੀਂ ਦੇਖ ਰਹੇ ਹੋ ਬੀਬੀ ਭਾਨੀ ਜੀ ਦੀ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਪਣੇ ਜਿਹੜੇ ਵਲੌਗ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਬੇਰ ਸਾਹਿਬ, ਨਾਲ ਹੀ ਇਹਦੇ ਸਮਾਧ ਬੀਬੀ ਭਾਨੀ ਜੀ ਦੀ ਆ। ਤੇ ਇੱਧਰ ਆਪਣੇ ਜਿਹੜਾ ਵਾ ਮੇਰੇ ਸੱਜੇ ਹੱਥ ਵਾਲੇ ਬੰਨੇ ਗੁਰਦੁਆਰਾ ਸਾਹਿਬ ਜਿਹੜਾ ਮਹਾਰਾਜ ਸਰੂਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਜੀ ਇੱਧਰ। ਤੇ ਆਪਾਂ ਹੁਣ ਗੁਰਦੁਆਰਾ ਮੰਜੀ ਸਾਹਿਬ ਵੱਲ ਚੱਲਦੇ ਆ ਤੁਹਾਨੂੰ ਲੈ ਕੇ। ਤੁਸੀਂ ਦੇਖ ਰਹੇ ਹੋ ਬਾਜ਼ਾਰ ਹੈ ਆਪਣਾ। ਤੇ ਆਪਾਂ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਜਾ ਰਹੇ ਹਾਂ ਜੀ।
ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਆ ਤੇ ਆਪਣੇ ਬਾਜ਼ਾਰ ਵਾ, ਰਸਤੇ ਥਾਣੀ ਆਪਾਂ ਹੋ ਕੇ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਨੂੰ। ਤੇ ਆਪਣਾ ਰਸਤਾ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਨੂੰ ਜਾਣ ਵਾਲਾ, ਤਪ ਸਥਾਨ ਬਾਬਾ ਵਡਭਾਗ ਸਿੰਘ ਜੀ ਦਾ। ਚਲੋ, ਇਹ ਆਪਣਾ ਤਪ ਸਥਾਨ ਬਾਬਾ ਵਡਭਾਗ ਸਿੰਘ ਜੀ ਦਾ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਮੰਜੀ ਸਾਹਿਬ। ਤੇ ਆਪਾਂ ਤੁਹਾਨੂੰ ਅੰਦਰ ਦੀ ਸਾਈਡ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਜੀ। ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ, ਬ੍ਰਹਮ ਗਿਆਨੀ ਸੰਤ ਬਾਬਾ ਵਡਭਾਗ ਸਿੰਘ ਜੀ ਮਹਾਰਾਜ, ਉਹਨਾਂ ਦਾ ਤਪ ਸਥਾਨ ਗੁਰਦੁਆਰਾ ਸਾਹਿਬ ਹੈ ਜੀ। ਤੁਸੀਂ ਮੇਰੇ ਵਲੌਗ ਦੇ ਵਿੱਚ ਦਰਸ਼ਨ ਕਰੋਗੇ। ਤੁਸੀਂ ਦੇਖ ਰਹੇ ਹੋ ਅੰਦਰ ਵਾਲੀ ਸਾਈਡ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੁਸੀਂ ਸੰਗਤ ਦੇਖ ਸਕਦੇ ਹੋ ਜੀ, ਸੰਗਤ ਆਈ ਆ ਰਹੀ ਹੈ ਮੱਥਾ ਟੇਕਣ ਵਾਸਤੇ, ਦਰਸ਼ਨ ਦੀਦਾਰੇ ਕਰਨ ਵਾਸਤੇ। ਇਹ ਤਪ ਸਥਾਨ ਬੀਬੀ ਭਾਨੀ ਜੀ ਦਾ ਹੈ, ਤੁਸੀਂ ਦਰਸ਼ਨ ਕਰ ਰਹੇ ਹੋ ਜੀ।
ਸੇਵਕਾਂ ਦੇ ਰੁਮਾਲੇ ਮਾਇਆ ਪ੍ਰਵਾਨ ਕਰੋ ਮਹਾਰਾਜ, ਚੜ੍ਹਦੀ ਕਲਾ ਕਰੋ, ਸੁਖ ਸ਼ਾਂਤੀ ਵਰਤਾਓ, ਮਨੋਕਾਮਨਾ ਪੂਰੀਆਂ ਕਰੋ, ਆਸਾਂ ਮੁਰਾਦਾਂ ਪੂਰੀਆਂ ਕਰੋ, ਕਾਲ ਰਾਤ ਘਰ ਪਰਿਵਾਰ ਸੁਖ ਸ਼ਾਂਤੀ ਕਰੋ।
ਇੱਥੇ ਵੀ ਜਿਹੜਾ ਪ੍ਰਕਾਸ਼ ਹੁੰਦਾ ਹੈ ਮਹਾਰਾਜ ਦਾ।